ਯਾਰ ਅੱਖਾਂ ਬੜੇ ਖਤਰਨਾਕ ਰਹਿੰਦੀਆਂ ਇਧਰੇ ਰੇਨਬੋ ਕਲਰ ਦੀ। ਤਾਂ ਯਾਰ ਇਹ ਵਾਲੀ ਲੋਕੇਸ਼ਨ ਤੇ ਆ ਕੇ ਫੋਟੋ ਫੋਟੋ ਖਿੱਚਣ ਲੱਗੇ ਆਂ।
ਫੜਾ ਦੇ, ਮੈਂ ਬਣਾ ਲੈਂਦਾ।
ਹੱਪ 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 ਹੱਪ, ਤੇਰੇ ਤੇ ਭਰੋਸਾ ਹੀ ਨਹੀਂ ਹੈ ਇਸ ਮਾਮਲੇ 'ਚ। ਚੱਲ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਾਣਿਆਂ ਦਾ? ਤਾਂ ਪਰਸੋਂ ਵਾਲਾ ਤੁਸੀਂ vlog ਵੇਖ ਲਿਆ ਹੋਣਾ, ਵਧੀਆ ਸੀ ਨਾ? ਤੇ ਬਾਕੀ ਮੈਨੂੰ ਦੱਸ ਦਿਓ ਕਿਵੇਂ ਦਾ ਸੀ ਕਮੈਂਟ ਦੇ ਵਿੱਚ, ਜੇ ਨਹੀਂ ਵੇਖਿਆ ਤਾਂ ਵੇਖ ਆਇਓ। ਬਾਕੀ ਅੱਜ ਅਸੀਂ ਆਪਾਂ ਕਾਲਜ ਆਏ ਹੋਏ ਆ ਤੇ ਕਾਲਜ ਆ ਕੇ ਅਸੀਂ ਫਿਲਹਾਲ ਪਕੌੜੇ ਖਾ ਰਹੇ ਆ ਤੇ ਚਾਹ ਪੀ ਰਹੇ ਆ ਲੈਕਚਰ ਬੰਕ ਕਰਕੇ, ਜੋ ਕਿ ਸਾਡਾ ਵਧੀਆ ਕੰਮ ਆ। ਤੇ ਬਾਕੀ ਅੱਜ ਅਸੀਂ ਬਰਾਜ ਕੇ ਕੁੱਤੇ ਵੀ ਵੇਖਣ ਜਾਣੇ ਜਿਹੜੇ ਨਵੇਂ ਹੋਏ ਆ। ਸਾਨੂੰ ਨਹੀਂ ਪਤਾ, ਸਰਪ੍ਰਾਈਜ਼ ਹੋ ਜਾਣਾ ਸਾਡੇ ਲਈ, ਭਾਵੇਂ ਪਤਾ ਲੱਗਾ ਉੱਥੇ ਕੁਝ ਨਾ ਹੋਵੇ।
ਬਰਾਜ ਦੇ ਕੁੱਤੇ ਵਾਸਤੇ ਵਿੱਕੀ ਨੇ ਪਾਰਟੀ ਕੀਤੀ ਹੈ।
ਬਰਾਜ ਕੇ ਕੁੱਤਿਆਂ ਵਾਸਤੇ ਸਪੈਸ਼ਲ ਪਾਰਟੀ ਹੋ ਰਹੀ ਆ।
ਵਿੱਕੀ ਨੇ ਪਾਰਟੀ ਕੀਤੀ ਅੱਜ।
ਵਿੱਕੀ ਆ ਉੱਥੇ ਹੱਲੇ ਚਾਹ ਲੈਣ ਜਾ ਰਿਹਾ, ਲੈ ਕੇ ਆਊਗਾ।
ਆਂਦਾ ਮੇਰੇ ਭਤੀਜੇ ਆਏ ਅੱਜ।
ਤੇ ਯਾਰ ਹੁਣ ਅਸੀਂ ਨਾ ਲਵਾ ਕੇ ਤਿੰਨ ਚਾਰ ਲੈਕਚਰ ਤੇ ਆ ਗਏ ਕਾਲਜੋਂ ਬਾਹਰ, ਠੀਕ ਆ? ਤੇ ਜਿਵੇਂ ਕਿ ਆਪਾਂ ਫਿਰ ਖਾਲੜੇ ਜਾਣਾ, ਉਹਦਾ ਟਾਈਮ ਆ ਉਹ ਲੱਗ ਜਾਣਾ ਹੈ। ਤੇ ਵਿੱਕੀ ਦੇ ਨਾਲ ਮੈਂ ਚੱਲਿਆ ਅੱਜ। ਮੈਂ ਵਿੱਕੀ ਵੀ ਛੇਤੀ ਲੈ ਕੇ ਚੱਲਿਆ, ਮੈਂ ਮੈਂ ਵਾਪਸ ਵੀ ਆਉਣਾ ਹੈ। ਵਿੱਕੀ ਦਾ ਇੱਕ ਬੰਕ ਕਰਾਤਾ ਹੈ ਮੈਂ। ਚਲ ਕੋਈ ਨਹੀਂ, ਪਹੁੰਚਦੇ ਆ ਫਿਰ ਸਿੱਧਾ ਸਿੱਧਾ, ਵੇਲੇ ਬੱਸ ਬੁੱਸ ਲੈਣੇ ਕੋਈ ਇੱਥੋਂ। ਤਾਂ ਯਾਰ ਕਾਲਜ ਤੋਂ ਤੁਸੀਂ ਬੱਸ ਲੈ ਕੇ ਪਹੁੰਚ ਗਏ ਭਿੱਖੀਵਿੰਡ, ਤੇ ਵਿਕਰਮ ਦਾ ਅੰਦਾਜ਼ਾ ਹੈ ਕਿ ਬਾਰਾਂ ਵੀਹ ਤੇ ਬੱਸ ਤੁਰਨੀ ਆ ਤੇ ਉੱਨੀ ਹੋ ਗਏ ਆ। ਤੇ ਹੁਣ ਭੱਜ ਕੇ ਨਾ ਇੱਕ ਵਾਰੀ ਚੱਲਦੇ ਬੱਸ ਵਾਲੀ ਜਗ੍ਹਾ ਤੇ, ਫਿਰ ਨਾ ਖਾਲੜਾ ਨੂੰ ਬੱਸ ਫੜਦੇ ਫਟਾਫਟ ਇੱਥੋਂ। ਤੇ ਯਾਰ ਗੱਲ ਇਹ ਹੋ ਗਈ ਹੈ ਕਿ ਬਾਰਾਂ ਪੰਦਰਾਂ ਤੇ ਬੱਸ ਤੁਰਨੀ ਸੀ ਤੇ ਅਸੀਂ ਵੀਹ ਤੇ ਪਹੁੰਚੇ ਆ। ਤੇ ਹੁਣ ਵਿੱਕੀ ਦੇ ਕਹਿਣ ਦਾ ਕਿ ਇੱਕ ਵਜੇ ਤੁਰਨੀ, ਜਿੱਚ ਆਪਾਂ ਬਹਿ ਗਏ ਆ। ਚਾਲੀ ਮਿੰਟ ਗੁਰੂ, ਚਾਲੀ ਮਿੰਟ ਆਪਾਂ ਨੂੰ ਇਸ ਬੱਸ 'ਚ ਵੇਟ ਕਰਨੀ ਪੈਣੀ ਹੁਣ। ਚਲੋ ਕੀ ਕਰ ਸਕਦੇ ਫਿਰ, ਪਹੁੰਚਦੇ ਹੁਣ ਚ ਰੀਲਾਂ ਵੇਖਦੇ, ਹੋਰ ਕੀ। ਤੇ ਯਾਰ ਫਾਈਨਲੀ ਹੁਣ ਬੱਸ ਤੁਰਨ ਲੱਗੀ ਆ ਤੇ ਬਸ ਨਿਕਲਦੇ ਆ ਆਪਾਂ। ਹੂੰ ਹੂੰ ਤਾਂ ਚਲੋ ਯਾਰ ਹੁਣ ਮੈਂ ਖਾਲੜੇ ਪਹੁੰਚ ਗਿਆ ਤੇ ਇੱਥੋਂ ਮੈਂ ਬਰਾਜ ਨੂੰ ਫੋਨ ਕਰਤਾ ਸੀ ਉਤਰਦੇ ਹੀ, ਕਿਉਂਕਿ ਮੈਨੂੰ ਯਾਰ ਮੈਂ ਇਧਰ ਘਰ ਗਿਆ ਵੈਸੇ ਬਰਾਜ ਦੇ, ਪਰ ਮੈਨੂੰ ਨਾ ਚੇਤਾ ਨਹੀਂਗਾ। ਤੇ ਫਿਰ ਮੈਂ ਕਿਹਾ ਲੈਣ ਆਇਆ ਫਟਾਫਟ ਮੈਨੂੰ, ਪਹਿਲਾਂ ਤਾਂ ਆਖਦਾ ਸੀ ਰਾਹ ਦੱਸ ਦੇਣਾ, ਮੈਂ ਚੁੱਪ ਕਰਕੇ ਆਇਆ। ਹੁਣ ਆਊਗਾ ਤੇ ਉਹ ਕਹਿੰਦਾ ਅੱਗੇ ਤੁਰਿਆ ਥੋੜਾ ਜਿਹਾ ਤੇ ਹੁਣ ਚਿਰ ਉਹ ਅੱਗੇ ਆ ਜਾਊਗਾ ਤੇ ਆਪਾਂ ਪਿੱਛੇ ਬਸ ਪਹੁੰਚਦੇ ਉਹਦੇ ਘਰੇ ਫਟਾਫਟ। ਓਏ ਹੋਏ, ਇੱਧਰ ਇੱਧਰ ਉਹ ਅੱਖਾਂ ਅੱਖਾਂ ਇਹ ਕਿਵੇਂ ਦੀਆਂ ਹੋ ਗਈਆਂ ਸੀ?
ਸਾਡੀ ਸੈਟ ਸੈਟ ਸਾਡੀ
ਉਹਨੂੰ ਬਿਸਕੁਟ ਦੇਖਣ ਦੇ ਹਲੇ, ਉਹ ਬਿਸਕੁਟ ਦੇਖਣ ਦੇ।
ਉਹ ਅੱਖਾਂ ਬੜੇ ਖਤਰਨਾਕ ਹੈ। ਇਧਰ ਬਿਸਕੁਟ ਬੁਸਕੁਟ ਖਾਣ ਲੱਗੇ ਸੀ ਇੱਥੇ ਬਹਿ ਕੇ ਹੁਣ।
ਸੈੱਟ ਹੋ ਪਹਿਲਾਂ, ਸੈੱਟ ਹੋ ਪਹਿਲਾਂ।
ਸਨਸੈਟ।
ਉਹ ਯਾਰ ਅੱਖਾਂ ਬੜੇ ਖਤਰਨਾਕ ਰਹਿੰਦੀਆਂ ਇੱਧਰ ਰੇਨਬੋ ਕਲਰ ਦੀਆਂ, ਪਤਾ ਨਹੀਂ ਕਿਵੇਂ ਬਣੀ। ਆਹ ਵੇਖੋ ਯਾਰ, ਇਧਰ ਬਰਾਏ ਨੂੰ ਦੱਸਣ ਦਿਆ ਸੀਗਾ ਕਿ ਆ ਛੋਟੇ ਛੋਟੇ ਬੱਚੇ, ਇਹ ਕਿਹੜੀ ਨਸਲ ਦੇ ਹੋਏ?
ਲੈਬਰਾਡੋਰ।
ਲੈਬਰਾ ਡੋਰ ਨਾਂ ਨਹੀਂ ਮੈਨੂੰ ਲੈਣੇ ਆਉਂਦੇ, ਪਰ ਖਤਰਨਾਕ ਹੀ ਲੱਗਣ ਦੇ ਇਧਰ।
ਡੋਰ। ਇਸ ਕਿਊਟ ਆ। ਫੈਮਿਲੀ ਡੌਗ, ਫੈਮਿਲੀ ਡੌਗ ਆ ਸਾਰੇ।
ਉਹਦਾ ਉਹ ਕਿੱਦਾਂ ਵੇਖਣ ਦੇ। ਹੂੰ ਇਹੋ ਸਾਰੇ ਆਪਾਂ ਖੰਨੇ ਜਿੰਨੇ ਖਰੀਦਣੇ ਆ ਲੈ ਲਓ ਭਾਵੇਂ।
ਆਪੇ ਕਰ ਲਾਂਗੇ ਵੀਡੀਓ।
ਉਹ ਕੱਟ ਤੇ ਲੈਣੇ ਬਾਅਦ ਚ।
ਅੱਛਾ, ਉਹ ਫੜ ਭਾੜਾ ਜਾ, ਏਦਾਂ ਕਰਕੇ ਫੜ, ਐ ਫੜ, ਐ ਤਾਂ ਨਹੀਂ।
ਤਾਂ ਯਾਰ ਉੱਥੇ ਨਾ ਕੁੱਤੇ ਨਾਲ ਆਪਾਂ ਫੋਟੋ ਜੀ ਖਿਚਾ ਕੇ ਵਧੀਆ ਵਧੀਆ ਬੜਾ ਵਧੀਆ ਲੱਗਦਾ। ਤੇ ਉਹ ਗੋਲੂ ਮੁੱਲ ਜੇ ਭਰਾ ਇੱਕ ਵਿੱਚ ਨਾ ਬਰਾਊਨ ਜਿਹਾ ਨਾ, ਉਹ ਬੜਾ ਸੋਹਣਾ ਲੱਗਦਾ ਮੈਨੂੰ। ਤੇ ਫੋਟੋ ਖਿੱਚ ਕੇ ਕਿੰਨੀਆਂ ਬੜੀਆਂ। ਤੇ ਹੁਣ ਆਪਾਂ ਚੱਲੇ ਆ ਇੱਕ ਹੋਰ ਇੱਧਰ ਬਰਾਜ ਕੀ ਕੁੱਤੀ, ਉਹਨੂੰ ਲੈ ਕੇ ਤੇ ਗਰਾਊਂਡ ਦੇ ਵਿੱਚ, ਤੇ ਉੱਥੇ ਖੇਡਾਂਗੇ ਥੋੜੀ ਦੇਰ ਉਹਨਾਂ ਨਾਲ। ਆ ਲਓ ਜੀ, ਇੱਧਰੋਂ ਹੀ ਬਰਾਜ ਕੁੱਤੀ ਵੀ ਲੈ ਲਈ ਨਾਲ। ਓਏ ਓਏ ਭਰਾਵਾ ਪੈ ਨਾ ਜਾਵੇ ਕਿਤੇ, ਕਰ ਲੈ ਦੂਰ ਥੋੜਾ, ਮੈਨੂੰ ਉਦਾਂ ਡਰ ਲੱਗਦਾ ਕੁੱਤਿਆਂ ਤੋਂ। ਚਲੋ ਯਾਰ ਇਹਨਾਂ ਨੂੰ ਲੈ ਕੇ ਹੁਣ ਅਸੀਂ ਚੱਲੇ ਆ ਗਰਾਊਂਡ ਵੱਲ ਨੂੰ, ਥੋੜੀ ਦੇਰ ਰੁਕਾਂਗੇ ਫਿਰ ਮੈਂ ਲਾਸਟ ਬੱਸ ਤੇ ਘਰੇ ਚੱਲ ਜੂੰਗਾ। ਓਏ ਓਏ ਓਏ
ਬੋਲਿਓ ਕਿੱਡੇ ਗਏ ਤੇ?
ਪਰ ਕੀ ਚੱਕਰ ਇਹ ਡੱਬ ਜਾ, ਕੀ ਚੱਕਰ ਇਹਦੇ?
ਓਏ ਛੜਾ ਬਾਲ ਹੁਣ ਚੱਲ ਆ ਸੁੱਟ ਵੇਨੇ ਲੈ ਕੇ ਆਉਂਦੇ।
ਕਿਹੜੀ ਲੱਭ
ਲੀਜ਼ਾ,
ਚੱਲ ਚੱਲ ਚੱਲ, ਮੈਨੇ ਦੋਵਾਂ ਚ ਕਿਹੜੀ ਲੈ ਕੇ ਆਉਂਦੀ ਪਹਿਲਾਂ? ਲੈ ਆ ਗਈ ਫਟਾਫਟ ਹੀ।
ਇਹਨੂੰ ਆਪਣੀ ਮਸਤ ਆ ਤੇ ਆਜਾ ਲੀਜ਼ਾ।
ਬਰਾਏ ਬਰਾਏ ਤੇਰੀ ਤਾਂ ਬੇਇੱਜ਼ਤੀ ਹੋ ਗਈ ਸ਼ਰੇਆਮ ਲੋਕਾਂ ਦੇ ਮੂੰਹ ਤੇ।
ਅਰਸ਼, ਤੇਰੇ ਵਾਲੀ ਨੂੰ ਰਾਈਟ ਸਿੱਧੀ ਲੋੜ ਹੈ। ਇਧਰ ਆ, ਉਹ ਦਿਖਾ ਸਹੀ ਕਰਨ ਕੀ ਦਈ ਆ। ਇਧਰ ਆ।
ਉਹ ਚਾਹੁੰਦੀ ਮੈਂ ਘਰੇ ਜਾਵਾਂ, ਐਵੇਂ ਚੁੱਕ ਲਿਆ ਮੈਨੂੰ ਇੱਥੇ।
ਨਹੀਂ, ਨਵੀਂ ਜਗ੍ਹਾ ਵਾ।
ਜਾ ਗੁਰੂ ਟ੍ਰੇਨਿੰਗ ਟਰੂਨਿੰਗ ਲਵਾ ਇਹਦੀ ਬਾਲ ਚੱਕਣ ਵਾਲੀ ਆਵੇ ਇੱਧਰ ਆਵੇ ਲਾਵਾ ਵਾਲੀ ਤੇ ਲੈ ਵੀ ਆਈ ਚ ਲਿਆ ਯਾਰ ਸੁੱਟ ਯਾਰ ਲਾਵੇ ਵਧੀਆ ਜਿਹਾ ਕਰੀ ਸ਼ਾਟ ਜਾਂ ਮਾਰ ਪਤਾ ਲੱਗੇ। ਮਤਲਬ ਬਾਲ ਸੁੱਟ ਵੇਨੇ ਆ ਲੈ ਕੇ ਆਉਂਦੀ ਆ, ਤੇਰੇ ਵਾਲੀ ਤੇ ਲੈ ਆਉਂਦੀ, ਉਹਦੇ ਵਾਲੀ ਨਹੀਂ। ਚੱਲ ਚੱਲ ਸੁੱਟ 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 ਸੁੱਟ, ਚੱਲ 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 ਚੱਲ
ਇਧਰ ਦਮ, ਰੁਕ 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 ਰੁਕ, ਹਾਲੇ ਨਹੀਂ।
ਚੱਲ, ਦੋਵਾਂ ਦੋਵਾਂ ਨੂੰ ਦੋਵਾਂ ਨੂੰ ਇਕੱਠੇ ਕਰਾ, ਦੋਵਾਂ ਨੂੰ ਇਕੱਠੇ ਕਰਾ।
ਉਹ ਨਾ
ਚੱਲ ਵੇਹਨੇ ਆ ਲੈ ਤੇ ਬੜਾ ਤੇਰੇ ਵਾਲੀ ਨਹੀਂ ਹੈਗੀ ਵਧੀਆ।
ਪੈਕੇ ਦੇਖੀ ਹੁਣੇ ਆਉਂਦੀ।
ਨਹੀਂ ਨਹੀਂ ਆਉਂਦੀ ਇੱਥੇ, ਉਹ ਆਰਾਮ ਨਾਲ ਆਪਣੇ ਮਸਤ ਆ, ਉਹਨੂੰ ਉਹਨੂੰ ਨੀ ਫਰਕ ਪੈਂਦਾ ਤੇਰੇ ਵਰਗੇ ਨਾਲ।
ਲੀਜ਼ਾ,
ਚੱਲ ਆ ਆ
ਵੀਡੀਓ ਬਣਾਉਣ ਲੱਗੇ।
ਆਏ ਹਾਏ ਆ ਤਾਂ ਪੂਰਾ ਉੱਤੋਂ ਤੇ ਜਾਂਦੀ।
ਲੀਜ਼ਾ
ਨਾ ਭਾਜੀ ਬੇਇੱਜ਼ਤੀ ਨਾ ਕਰਾਓ ਹੁਣ ਜਿਆਦੀ।
ਚੱਲ ਠੰਡੇ।
ਬਾਲ ਤੇ ਬੜੀ ਦੂਰ ਗਈ, ਦੋਵੇਂ ਜੀ ਦੋਵੇਂ ਗਈਆਂ ਦੋਵੇਂ ਗਈਆਂ। ਹਾਏ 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 ਹਾਏ, ਵੇਨੇ ਫੜਦਾ ਕੌਣ, ਫੜਦਾ ਫੜਦਾ ਕੌਣ ਵੇਨੇ?
ਪਤਾ ਹੀ ਨਹੀਂ ਕਰਨਾ ਕੀ ਆ ਉਹਨੂੰ, ਪਤਾ ਹੀ ਨਹੀਂ ਕਰਨਾ, ਉਹਨੇ ਉਹਦੇ ਨਾਲ ਹੀ ਭੱਜੀ ਜਾਣਾ।
ਲੱਭੀ ਦੀ ਅਜੇ। ਓਏ ਆ ਗਾ।
ਆ ਅੱਗੇ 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 ਓਏ।
ਲੈ ਲੈ ਬਰਾਜ ਦੇ ਟ੍ਰੇਨਿੰਗ ਟਰੂਨਿੰਗ ਨਹੀਂ ਦਵਾਈ ਬਰਾਜ ਐਵੇਂ ਹੀ ਆ। ਆਪ ਗਿਆ ਆਪ ਗਿਆ ਹੀ ਹੁਣ ਬੋਲ। ਇਸ ਤੋਂ ਵੱਡੀ ਬੇਇੱਜ਼ਤੀ ਵਾਲੀ ਗੱਲ ਕੀ, ਆਪ ਲੈਣਾ ਜਾਂਦੇ ਨੂੰ ਬੋਲ ਲੈਣ। ਆਏ ਆਏ ਭਰਾਵਾ ਇੱਧਰ ਨੂੰ ਭੇਜ ਦੇ ਤੂੰ ਤੇ। ਜਾ ਓਏ ਆ ਠੀਕ ਹੈ ਲਵ ਵਧੀਆ ਤੂੰ ਟ੍ਰੇਨਿੰਗ ਦਵਾਈ ਆ, ਆ ਮੰਨ ਗਏ ਤੇਰੀ ਗੱਲ। ਤੇ ਯਾਰ ਗਰਾਊਂਡ ਚੋਂ ਅਸੀਂ ਵਾਪਸ ਆ ਗਏ ਆ ਤੇ ਹੁਣ ਇਹਨਾਂ ਦੇ ਜਿਵੇਂ ਮੈਂ ਪਿੰਡ ਆਇਆ, ਤੁਹਾਨੂੰ ਪਤਾ ਜਿੱਥੇ ਮੈਂ ਜਾਵਾਂ ਉੱਥੇ ਫੋਟੋਆਂ ਤੇ ਖਿਚਾਉਂਦਾ ਹੁੰਦਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਕੁੱਤੇ ਆਪਾਂ ਘਰੇ ਛੱਡੀਏ ਤੇ ਆਪਾਂ ਚੱਲੀਏ ਵੇਹਨੇ ਤੁਹਾਡੇ ਪਿੰਡ 'ਚ ਬੈਸਟ ਲੋਕੇਸ਼ਨਾਂ ਕਿਹੜੀਆਂ ਫੋਟੋਆਂ ਖਿੱਚਣ ਲਈ। ਤੇ ਅਸੀਂ ਐਕਸਪਲੋਰ ਕਰਦੇ ਇਹਨਾਂ ਦਾ ਪਿੰਡ, ਜਿੰਨਾ ਜਿੰਨਾ ਇੰਨਾ ਵੀ ਨਹੀਂ ਕੀਤਾ ਹੋਣਾ ਉਹਨਾਂ ਮੈਂ ਕਰਕੇ ਦਿਖਾਊਂਗਾ ਹੁਣ ਤੁਹਾਨੂੰ। ਫੋਟੋਆਂ ਖਿੱਚਾਂਗੇ ਵਧੀਆ ਵਧੀਆ ਆ ਕੇ।
ਇਹਦਾ ਹੋਊਗਾ ਨਾ ਫੇਰ।
ਵੀ ਆਰ ਐਟ ਨਾਓ ਯਾਰ ਬਾਰਡਰ, ਪੂਰਾ ਹੀ ਬਾਰਡਰ ਹੈ ਤੇ ਇੱਥੋਂ ਆਪਣਾ ਜਿਵੇਂ ਮਤਲਬ ਲਾਹੌਰ ਹੀ ਦਿਖ ਜਾਣਾ ਲਾਗੋਂ ਹੀ ਹਨਾ। ਜੂਮ ਮਾਰਾਂਗੇ ਤੇ ਆਵੇ ਬਾਰਡਰ ਤੁਹਾਨੂੰ ਦਿਖਾਉਂਦੇ ਹੋਣਾ ਵਧੀਆ ਪੂਰਾ ਕੰਡਿਆਂ ਵਾਲੀਆਂ ਤਾਰਾਂ ਤੇ ਪੂਰਾ ਬਾਰਡਰ ਤੇ ਅਸੀਂ ਪਹੁੰਚ ਗਏ ਜੇ। ਸਾਹਮਣੇ ਛਾਉਣੀ ਛੂਣੀ ਤੁਹਾਨੂੰ ਪਤਾ ਹੀ ਹੈ। ਵਧੀਆ ਜਗ੍ਹਾ ਲੋਕੇਸ਼ਨ ਆ। ਚੈੱਕ ਕਰੋ ਯਾਰ, ਵੀ ਆਰ ਐਟ ਬਾਰਡਰ, ਪੂਰਾ ਬਾਰਡਰ। ਇੱਥੇ ਅਸੀਂ ਫੋਟੋ ਫੋਟੋ ਖਿੱਚਣ ਦੇ ਆ ਤੇ ਆ ਸਾਰੇ ਸਾਡੇ ਨਾਲ ਤੁਰੇ ਫਿਰਦੇ ਆ। ਤੇ ਲਵ ਤੇ ਕਹਿੰਦੇ ਕਿ ਭੱਜਣਾ ਪੈ ਜਾਣਾ ਕਿਸੇ ਵੀ ਮੌਕੇ, ਮੈਨੂੰ ਲੱਗਦਾ ਲਵ ਦੇ ਬਿਜ਼ਨਸ ਚੱਲਦੇ ਨੇ।
ਇਹ ਕਾਲੇ ਮਾਲ ਦੀ ਤਸਕਰੀ ਕਰਦਾ ਹੈ।
ਮਜ਼ਾਕ ਕਰਨੇ ਆ ਉਦਾਂ ਕਹਿੰਦੇ। ਲਓ ਯਾਰ ਹੁਣ ਅਸੀਂ ਸੈਕਿੰਡ ਲੋਕੇਸ਼ਨ ਤੇ ਆਏ। ਸੈਕਿੰਡ ਲੋਕੇਸ਼ਨ ਤੇ ਬੜੀ ਘੈਂਟ ਜੀ ਲੱਗਣ ਦੀ ਨਾ। ਆਹ ਇਤਿਹਾਸ ਪੜ੍ਹ ਲਓ, ਇੱਥੋਂ ਦਾ ਲੱਗਾ ਬੋਰਡ। ਇਹ ਕੀ ਸੈਂਟਰਲ ਗਰਾਊਂਡ ਵਾਟਰ, ਉਹ ਨਹੀਂ ਨਹੀਂ ਇਹ ਇਤਿਹਾਸ ਨਹੀਂ ਜੇ ਕੋਈ ਹੋਰ ਜੇ।
ਪੰਜ ਸਵਾਰੀ ਆਪ ਹੀ ਦਿੰਦਾ।
ਤਾਂ ਯਾਰ ਇਹ ਵਾਲੀ ਲੋਕੇਸ਼ਨ ਤੇ ਆ ਕੇ ਅਸੀਂ ਫੋਟੋ ਫੋਟੋ ਖਿੱਚਣ ਲੱਗੇ ਆਂ, ਖਤਰਨਾਕ ਜੀ ਲੱਗਣ ਤੇ ਦਈ ਆ ਤੇ ਕਿਆ ਹੀ ਲੱਗਣ ਦੀ। ਇੱਥੇ ਫੋਟੋ ਫੋਟੋ ਖਿੱਚਾਂਗੇ ਪੌੜੀਆਂ ਪੂੜੀਆਂ ਲਾਗੇ ਜਾ ਕੇ। ਵੈਸੇ ਤੇ ਕੀ ਪਤਾ ਕਿਹੜੇ ਵੇਲੇ ਢੱਠ ਜੇ ਮੇਰੇ ਪੈਰ ਮਾਰੇ, ਪਰ ਫਿਰ ਵੀ ਰਿਸਕ ਲੈਣਾ ਬਣਦਾ ਜ਼ਿੰਦਗੀ 'ਚ। ਬਾਕੀ ਯਾਰ ਲੋਕੇਸ਼ਨ ਸੱਚੀ ਬੜੀ ਪਿਆਰੀ ਸੀ, ਪੂਰਾ ਉੱਤੇ ਤਾਈਂ ਮੈਂ ਘੁੰਮ ਕੇ ਆਇਆ, ਬਹੁਤ ਵਧੀਆ ਲੱਗੀ ਲੋਕੇਸ਼ਨ ਮੈਨੂੰ। ਫੋਟੋ ਫੋਟੋ ਖਿਚਾ ਲਈਆਂ ਕਾਫੀ ਸਾਰੀਆਂ ਤੇ ਪਾਵਾਂਗੇ ਇੰਸਟਾ ਤੇ। ਇੱਕ ਬਾਹਰ ਮੇਨ ਤੇ ਫੋਟੋ ਖਿਚਾਉਂਦੇ ਆ, ਪਿੱਛੇ ਬੈਕਗ੍ਰਾਉਂਡ 'ਚ ਆਊਗਾ। ਘੈਂਟ ਜੇ ਗੁਰੂ ਲੋਕੇਸ਼ਨ ਹੈ। ਇੱਧਰ ਦੇਖੋ ਕੰਮ ਕਿੱਧਰ ਬੱਜੀਆਂ ਗਾਵਾਂ ਦੇ ਵਿੱਚ ਦੀ ਫਸਾਉਂਦੇ ਹੋਏ ਮੋਟਰਸਾਈਕਲ ਕੱਢਣ ਦੇ।
ਤੇਰੀ ਗਿਆ ਗਿਆ ਨਹਿਰ ਚੜਾ ਲਾ ਦੀ।
ਓ ਤੇਰੀ ਉਹ ਕਿਤੇ ਚੱਲੇ ਵਧੀਆ ਲੋਕੇਸ਼ਨ।
ਚੁੱਕਿਆ ਗਿਆ, ਚੁੱਕਿਆ ਗਿਆ।
ਉਹ ਗੁਰੂ ਐ ਸਾਈਡ ਤੇ, ਐ ਸਾਈਡ ਤੇ ਨਹਿਰ ਵੀ ਜੇ, ਤੇ ਜੇਕਰ ਆਟਾ ਜੇ ਰੁੜ ਗਏ ਤੇ ਫਿਰ ਕੀ ਹੋਊਗਾ?
ਨਹਿਰ ਚੜਾ ਲਾ ਦੀ, ਨਹਿਰ ਚੜਾ ਲਾ ਦੀ। ਉਤਰੋ ਫੇਰ।
ਚਲੋ ਉਤਰੋ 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 ਉਤਰ ਜੋ, ਉਤਰ ਜੋ, ਮੇਰਾ ਫਿਰ ਲੱਥਣ ਨੂੰ ਚੰਗਾ ਉਤਰ ਜੋ।
ਚਲੋ ਬਈ,
ਚਲੋ ਯਾਰ ਆ ਘੈਂਟ ਲੋਕੇਸ਼ਨ ਆ ਇੱਥੇ ਵੀ ਵਧੀਆ ਵੀਡੀਓ ਬਣਾਉਣੀ ਆ।
ਜਾਣਾ ਕਿੱਧਰ ਹੁਣ ਆਪਾਂ? ਇਹਦੇ ਤਾਂ ਚੜਾਈ ਆ ਉੱਥੇ। ਇਹ ਸਾਲੇ ਘੂਸੇ ਵੇ ਤੈਨੂੰ ਦੱਸਾਂ।
ਇੱਧਰ ਦੇਖੋ ਰੀਲ ਬਣਾਉਣ ਕਿੱਥੇ ਕਿੱਥੇ ਆਏ ਅਸੀਂ।
ਇਹ ਪਤਾ ਇਹ ਪਤਾ ਕੀ ਕਰਦੇ ਹੋ?
ਔਰ ਲਵ ਕਿੱਥੇ ਚੜਿਆ ਫਿਰਦਾ, ਕਹਿੰਦੇ ਇੱਥੇ ਰੀਲ ਬਣਾਉਣੀ ਆ।
ਇਹ ਸਾਲੇ ਨਾ ਹੋਵੇ ਸਾਲੇ ਰੇੜ ਰੇੜ ਕੇ ਥੱਲੇ ਜਾਣ। ਗੱਲ ਤੇ ਸੁਣ, ਥੱਲੇ ਜਾਣ। ਜਦੋਂ ਘੰਟਾ ਡੇਢ ਘੰਟਾ ਨਹਾਣ ਹੋ ਗਿਆ ਨਾ ਸਾਲੇ, ਵੇਖੇ ਤੇ ਸਾਰਿਆਂ ਦੇ ਕੱਛੇ ਪਾਟੇ ਪਏ ਪਿੱਛੋਂ। ਮੈਂ
ਜਾ ਓਏ।
ਸਾਰਿਆਂ ਦੇ ਕੱਛੇ ਪਾਟੇ ਪਏ, ਸਿੱਧਾ ਪਾਣੀ ਵਾਲਾ ਵਗਦਾ ਤੇ ਸਿੱਧਾ ਇੱਥੋਂ ਇਦਾਂ ਹੀ ਗਏ, ਇਦਾਂ ਗਏ, ਇਦਾਂ ਗਏ, ਇਦਾਂ ਗਏ।
ਅੱਛਾ ਅੱਛਾ ਰੁੜੇ ਆ ਪਿੱਛੋਂ ਰਗੜੇ ਗਏ, ਹੋਰ ਕੀ ਫਿਰ।
ਕੱਲ ਸਾਰਿਆਂ ਦੀ ਥੱਲੇ ਛਿੱਲੀਆਂ ਪਈਆਂ। ਨਾ ਆਇਓ ਇੱਥੇ ਲੱਗੇ ਬੜੇ
ਚੱਲ ਵੇਨੇ ਆਓ, ਚਲੋ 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 ਉਧਰਲੀ ਸਾਈਡ ਜਾਣਾ ਹੁਣ ਅਸੀਂ। ਸੱਪ ਸੁੱਪ ਨਹੀਂ ਆ
ਨਹੀਂ ਨਹੀਂ, ਕੋਈ ਨਹੀਂ ਹੈਗਾ। ਆ ਆ ਆ।
ਇਹ ਬਰਰਾਜ ਨਾਲ ਜਦੋਂ ਮੈਂ ਰਹਿਣਾ ਨਾ ਕੋਈ ਨਾ ਕੋਈ ਮੈਂ ਵੱਖਰਾ ਹੀ ਕਰਦਾ। ਸਹੀ ਗੱਲ ਆ, ਇਹ ਬੰਦਾ ਹੀ ਵੱਖਰਾ ਹੈ। ਉਹ ਵੇ ਕਿੱਥੇ ਕਿੱਥੇ ਆ ਗਏ ਅਸੀਂ ਗੁਰੂਆ। ਆ ਉਹੀ ਗੱਲ, ਮੈਂ ਫੋਨ ਮੈਂ ਪਾ ਲੈਣਾ ਜੇਬ ਚੋਂ, ਇੱਧਰ ਕਿੱਧਰ ਕਿੱਧਰ ਹੁੰਦੇ ਫਿਰਦੇ।
ਮੈਂ ਮੋਟੀ ਦੇ ਫੋਟੋਆਂ ਖਿੱਚਣ ਆਉਂਦੀ ਆ।
ਚੱਲ ਮੈਂ ਉਧਰਲੀ ਸਾਈਡ ਤੇ ਜਾ ਕੇ ਵੀਡੀਓ ਬਣਾਉਣਾ।
ਉਹ ਵੀਡੀਓ ਕੀ ਫੜਾ ਦੇ, ਮੈਂ ਬਣਾ ਲੈਣਾ, ਮੈਂ ਬਣਾ ਲੈਣਾ।
ਹੱਪ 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 ਹੱਪ, ਤੇਰੇ ਤੇ ਭਰੋਸਾ ਹੀ ਨਹੀਂ ਹੈ ਇਹ ਮਾਮਲੇ 'ਚ। ਚੱਲ ਲਓ ਯਾਰ ਹੁਣ ਇੱਥੋਂ ਹੀ ਚੜ ਲੱਗੇ ਤਾਂ ਨੂੰ। ਓਏ ਤੁਹਾਡੀ ਓਏ ਗੁਰੂਆ, ਚਲੋ ਤਾਂ ਤਾਂ ਚੱਲ ਲੈਂਦਾ ਤਾਂ ਤਾਂ ਕੱਟ ਤਾਂ ਨਹੀਂ ਹੁੰਦਾ ਕੁਝ, ਜਿੱਦਾਂ ਮੇਰੇ ਹੱਥ ਕੋਈ ਚੀਜ਼ ਆਏ ਕੋਈ ਨਹੀਂ ਕੱਟ ਹੁੰਦਾ ਹੁੰਦਾ।
ਕੱਟ ਕਰਦੀ, ਕੱਟ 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 ਕੱਟ।
ਉਹ ਪਹੁੰਚ ਗਏ ਤਾਂ ਓਏ ਬਾਬਾ ਤਾਂ। ਐ ਇੱਧਰ ਚੈੱਕ ਕਰੋ, ਲੋਕੇਸ਼ਨ ਹੈ, ਲੋਕੇਸ਼ਨ ਆ ਜੇ, ਕਿਆ ਸੋਹਣੀ ਲੋਕੇਸ਼ਨ ਹੈ।
ਵਧੀਆ, ਇੱਥੋਂ ਗੁੱਡੀ ਸਹੀ ਲੱਗਦੀ ਇੱਥੋਂ। ਉੱਤੇ ਬੜੇ ਆ ਗਏ ਭਰਾ, ਥੱਲੇ ਵੇਖਣ 'ਚ ਥੋੜਾ ਡਰ ਲੈ ਲੱਗਦਾ, ਪਰ ਕੋਈ ਨਹੀਂ, ਇਹਨਾਂ ਦਾ ਤਾਂ ਡੇਲੀ ਦਾ ਮੈਨੂੰ ਲੱਗਣ ਦਿਆ, ਮੈਨੂੰ ਹੀ ਹੌਲ ਪੈਂਦੇ ਆ।
ਗੁੱਜਾ ਕੀ ਕਰਦਿਆ ਸਾਲਾ ਚੱਲਾ ਬਾਹਰ।
ਕੀ ਹੋਇਆ? ਤਾਂ ਯਾਰ ਉੱਥੇ ਹੁਣ ਰੀਲ ਬਣਾ ਕੇ ਤੇ ਅਸੀਂ ਆ ਗਏ ਵਾਪਸ, ਬੜੀ ਘੈਂਟ ਰੀਲ ਬਣੀ ਆ, ਉਹ ਇੰਸਟਾ ਤੇ ਵੇਖ ਲਿਓ। ਬਾਕੀ ਹੁਣ ਚੱਲੇ ਘਰੇ, ਫਿਰ ਬਹਿਨੇ ਆ, ਪਾਣੀ ਪੀਨੇ ਯਾਰ, ਵਾਵਾ ਥੱਕ ਗਏ ਵਾਵਾ ਧੁੱਪ 'ਚ ਬੜਾ, ਪਰ ਫੋਟੋਆਂ ਬੜੀਆਂ ਘੈਂਟ ਆਈਆਂ ਜੇ। ਉਧਰ ਪਿੱਛੇ ਲੱਗਾ ਫੋਨ ਤੇ।
ਨਾ ਨੂੰ ਬੋਲੇ ਵਾ, ਚਲ ਆ ਰਿਹਾ ਮੈਂ।
ਚਲੋ ਯਾਰ ਮੈਂ ਹਲੇ ਘਰੇ ਵੀ ਜਾਣਾ ਯਾਰ, ਕਿੰਨਾ ਟਾਈਮ ਹੋ ਗਿਆ ਏ? ਸਾਢੇ ਤਿੰਨ ਹੋ ਗਏ, ਹਲੇ ਘਰੇ ਵੀ ਜਾਣਾ ਮੈਂ। ਤੇ ਯਾਰ ਹੁਣ ਇਸ ਵੇਲੇ ਅਸੀਂ ਬੈਗ ਲੈ ਲਿਆ ਵਾ ਤੇ ਚੱਲੇ ਆ ਆਪਾਂ ਘਰ ਨੂੰ ਵਾਪਸ ਤੁਰਨ ਲੱਗੇ ਆ।
ਕਿਹੜਾ ਇਧਰੋਂ ਰੁਕ, ਮੈਂ ਵੇਖਣਾ।
ਚਲੋ ਯਾਰ ਇਹ ਗਲੀਆਂ ਗੁਲੀਆਂ ਬੜੀਆਂ ਕਸੂਤੀਆਂ ਹੀ ਆ। ਚਲੋ ਯਾਰ ਹੁਣ ਅਸੀਂ ਚੱਲੇ ਆ ਭਿੱਖੀਵਿੰਡ ਨੂੰ, let's go.
ਨਹੀਂ ਲੈਣਾ।
ਬਸ ਕੇਵੀ ਚ ਬਣਾਉਂਦਾ ਜਾਣਾ ਪਹਿਲੋਂ ਦਾ ਹੀ।
ਯਾਰ ਹੱਥੇ ਗਈ ਸੀ ਉਦੋਂ।
ਆਹ ਸਪਲੈਂਡਰ ਲੱਗੇ ਹਮੇ ਭਰਾਵਾ ਲੌਕ ਨਹੀਂ ਹੈਗਾ।
ਲਓ ਯਾਰ ਹੁਣ ਇੱਥੋਂ ਅਸੀਂ ਚੱਲ ਆ ਗਏ ਪੀਜ਼ਾ ਪੂਜਾ ਖਾਣ।
ਤੇ ਮਾਰ, ਧੱਕਾ ਮਾਰ ਫਿਰ।
ਲਿਆ ਯਾਰ ਧੱਕਾ ਹੀ ਸਹੀ। ਓਏ ਬਾਬੇ। ਤਾਂ ਯਾਰ ਇੱਥੇ ਬੈਠ ਕੇ ਨਾ ਆਰਡਰ ਹੀ ਦੇਤਾ ਤੇ ਆਰਡਰ ਜਿੰਨ ਚਿਰ ਤੱਕ ਤਿਆਰ ਹੁੰਦਾ ਉਨ ਚਿਰ ਤੱਕ ਮੈਂ ਸਾਰੀਆਂ ਫੋਟੋਆਂ ਕਰ ਲੂੰਗਾ ਐਡਿਟ ਤੇ ਕਰਦੇ ਆ। ਤਾਂ ਲਓ ਯਾਰ ਆ ਗਿਆ ਜੇ ਪੀਜ਼ਾ ਸਾਡਾ ਤੇ ਖਾਣੇ ਫਿਰ ਹੁਣ ਯਾਰ, ਭੁੱਖ ਲੱਗੀ ਹੋਈ ਵੈਸੇ ਵੀ। ਥੋੜਾ ਚਟਨੀ ਚਟਨੀ ਫੜੋ, ਉਹ ਫੋਨ 'ਚ ਬਾਹਰ ਆਓ ਓਏ।
ਚਲੀ ਪਾਵਾਂ।
ਤੇ ਯਾਰ ਹੁਣ ਪੀਜ਼ਾ ਖਾ ਕੇ ਤੇ ਆਪਾਂ ਆ ਗਏ ਘਰੇ, ਹੁਣ ਬਹਿ ਗਏ ਆ ਤੇ ਬਸ ਫੋਟੋ ਐਡਿਟ ਕਰਦਾ, ਬੜੀਆਂ ਖਿਚਾਈਆਂ ਗੁਰੂ ਉੱਥੇ ਸੱਚੀ ਬਹੁਤ ਹੀ ਜ਼ਿਆਦੀਆਂ। ਤੇ ਹੁਣ ਬਹਿਈਏ ਆਰਾਮ ਨਾਲ, ਫੋਟੋ ਐਡਿਟ ਕਰਦੇ ਆ ਤੇ ਫਿਰ ਬਸ ਹੋਰ ਕੋਈ ਨਹੀਂ ਕਰਨਾ, ਅੱਜ ਆਪਣਾ ਕੰਮ ਖਤਮ ਹੈ ਸਾਰੇ। ਤੇ ਹੁਣ ਆਪਾਂ ਆਹ ਮਾਰੀ ਜਰਾਬ ਪਰਾਂ ਨੂੰ।